ਜੈ ਖਵਾਜਾ ਪੀਰ ਦੀ ਸਾਰੇ ਭਗਤਾਂ ਨੂੰ ਜੀ। ਤੁਸੀਂ ਦੇਖ ਰਹੇ ਹੋ Salana Khawaja Peer ਜੀ ਦਾ ਭੰਡਾਰਾ। ਅੱਜ ਮਿਤੀ 26 ਅਪ੍ਰੈਲ 2025 ਦਿਨ ਸ਼ਨੀਵਾਰ, ਸਥਾਨ ਪੁਰਾਣਾ ਬਾਜ਼ਾਰ ਨੇੜੇ ਪੁਰਾਣਾ ਖੂਹ ਚੌਧਰੀਆਂ ਦੀ ਚਕੰਡੀ ਸ਼੍ਰੀ ਚਮਕੌਰ ਸਾਹਿਬ ਜ਼ਿਲ੍ਹਾ ਰੂਪਨਗਰ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਸ਼ਰਧਾ ਤੇ ਧੂਮਧਾਮ ਦੇ ਨਾਲ ਜਿਹੜਾ ਮਨਾਇਆ ਜਾ ਰਿਹਾ ਹੈ। ਤੇ ਤੁਸੀਂ ਦੇਖ ਸਕਦੇ ਹੋ ਸਾਰੇ ਜਿਹੜੇ ਸਮੂਹ ਨਗਰ ਇਲਾਕਾ ਨਿਵਾਸੀ ਇੱਥੇ ਪਹੁੰਚਦੇ ਆ, ਪਿਆਰ ਦੇ ਨਾਲ ਬੈਠ ਕੇ ਭੰਡਾਰਾ ਛਕਦੇ ਆ। ਤੇ ਦੇਖੋ ਤੁਸੀਂ ਜਿੰਨੇ ਵੀ ਸਾਡੇ ਸੇਵਾਦਾਰ ਆ, ਬੰਟੀ ਵੀ ਸਾਡਾ ਖੜਾ ਹੈ, ਸਾਰੇ ਸੇਵਾਦਾਰਾਂ ਦਾ ਬਹੁਤ ਧੰਨਵਾਦ ਹੈ। ਪੂਰੇ ਮਹੱਲੇ ਦਾ ਜਿਹੜਾ ਵਾਰਡ ਆ 2 ਨੰਬਰ ਦੇ ਸਾਰੇ ਵਾਸੀਆਂ ਦਾ ਜਿਹੜੇ ਸਹਿਯੋਗ ਕਰਦੇ ਆ, ਸਾਰਿਆਂ ਦਾ ਬਹੁਤ ਧੰਨਵਾਦ ਆ। ਦੇਖੋ ਤੁਸੀਂ ਪਿਆਰ ਦੇ ਨਾਲ ਜਿਹੜੇ ਛਕ ਰਹੇ ਆ ਕੜੀ ਚੌਲ ਤੇ ਨਾਲ ਮਿੱਠੇ ਮਿੱਠੇ ਜਿਹੜੇ ਚੌਲ ਆ। ਸੋ ਸਾਰੇ ਬਹੁਤ ਹੀ ਪਿਆਰ ਦੇ ਨਾਲ ਬੈਠ ਕੇ ਛਕ ਰਹੇ ਆ। ਸੋ ਸਾਰਿਆਂ ਦਾ ਬਹੁਤ ਧੰਨਵਾਦ ਆ। ਸਾਡੀਆਂ ਮਾਤਾਵਾਂ ਭੈਣਾਂ ਉਹ ਵੀ ਛਕ ਰਹੀਆਂ। ਹਰ ਸਾਲ ਦੀ ਤਰ੍ਹਾਂ ਬਹੁਤ ਵੱਡੀਆਂ ਜਿਹੜੀਆਂ ਰੌਣਕਾਂ ਲੱਗੀਆਂ ਹੋਈਆਂ। ਖਵਾਜਾ ਪੀਰ ਦਾ ਮੰਦਿਰ ਆ ਖੂਹ ਦੇ ਨਾਲ, ਤੁਸੀਂ ਦੇਖ ਸਕਦੇ ਹੋ ਜਿੱਥੇ ਸੰਗਤਾਂ ਜੁੜੀਆਂ ਹੋਈਆਂ। ਇਸੇ ਸਥਾਨ ਤੇ ਜਿਹੜਾ ਸਾਲਾਨਾ ਭੰਡਾਰਾ ਹੁੰਦਾ ਹੈ, ਤੁਸੀਂ ਦੇਖ ਸਕਦੇ ਹੋ। ਵਾਰਡ ਨੰਬਰ 2 ਦੇ ਸਾਰੇ ਵਾਸੀਆਂ ਦਾ ਬਹੁਤ ਵੱਡਾ ਸਹਿਯੋਗ ਹੁੰਦਾ ਹੈ। ਤੁਸੀਂ ਦੇਖ ਸਕਦੇ ਹੋ ਸਭ ਤੋਂ ਵੱਡੀ ਸੇਵਾ ਜਿਹੜੀ ਭਾਂਡੇ ਧੋਣ ਦੀ ਸਾਡੀਆਂ ਮਾਤਾਵਾਂ ਭੈਣਾਂ ਵੀਰ ਕਰ ਰਹੇ ਆ। ਸੋ ਇਹਨਾਂ ਦਾ ਵੀ ਬਹੁਤ ਬਹੁਤ ਜਿਹੜਾ ਧੰਨਵਾਦ ਹੈ। ਸੋ ਬਹੁਤ ਵੱਡੀ ਸੇਵਾ ਹੁੰਦੀ ਹੈ ਇਹ ਵੀ। ਅਤੇ ਆਪਣਾ ਮਨੀ ਭਰਾ ਵੀ ਪਹੁੰਚਿਆ ਹੋਇਆ, ਮਨੀ ਬੇਕਰੀ ਵਾਲਾ, ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਪਹੁੰਚਿਆ ਹੈ। ਸੋ ਸਾਰੇ ਸੇਵਾਦਾਰਾਂ ਦਾ ਬਹੁਤ ਧੰਨਵਾਦ ਹੈ। ਤੇ ਲੱਗੇ ਹੋਏ ਆ ਸਾਡੇ ਛੋਟੇ ਛੋਟੇ ਬੱਚੇ, ਵੀਰ, ਬਜ਼ੁਰਗ, ਛੋਟੇ ਵੱਡੇ ਸਾਰੇ ਜਿਹੜੇ ਸੇਵਾ ਕਰ ਰਹੇ ਆ, ਪਿਆਰ ਦੇ ਨਾਲ ਬੈਠ ਕੇ ਖਵਾਜੇ ਪੀਰ ਦਾ ਸਾਲਾਨਾ ਭੰਡਾਰਾ ਜਿਹੜਾ ਛਕ ਰਹੇ ਆ। ਕੜਾਹਾ ਵੀ ਬਹੁਤ ਭਾਰੀ ਹੈ ਜਿਹੜਾ ਲੈ ਕੇ ਜਾ ਰਹੇ ਆ। ਸੋ ਸਾਰੇ ਸੇਵਾਦਾਰਾਂ ਦਾ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਸੇਵਾ ਨਿਭਾਈ ਆ। ਸਾਡਾ ਮੋਹਣਾ ਹਲਵਾਈ ਜੀ ਨੇ ਬਹੁਤ ਸਵਾਦ ਕੜੀ ਬਣਾਈ ਆ ਤੇ ਨਾਲ ਚੌਲ ਤੇ ਨਾਲ ਨਿਆਜ਼ ਆ। ਤੇ ਢੋਲੀ ਵੀਰ ਵੀ ਜਿਹੜਾ ਹੁਣ ਤਿਆਰ ਆ ਢੋਲ ਵਜਾਉਣ ਦੇ ਲਈ। ਆਓ ਸੁਣੀਏ ਢੋਲ। ਅਤੇ ਆਓ ਸਾਰੇ ਸੁਣੀਏ ਹੁਣ ਆਪਾਂ ਖਵਾਜੇ ਪੀਰ ਦੀਆਂ ਕਵਾਲੀਆਂ। ਆਓ ਫਿਰ।
ਇੱਕ ਕਲੰਦਰ, ਇੱਕ ਕਲੰਦਰ ਜੰਗਲ ਅੰਦਰ ਕਿਤੇ ਰੋਂਦਾ ਫਿਰੇ ਵਿਚਾਰਾ। ਉਹ ਮਜਨੂ ਜਾ ਉਹਨੂੰ ਪੁੱਛਣ ਲੱਗਾ ਕਿ ਤੂੰ ਕਿਉਂ ਰੋਣਾ ਯਾਰ? ਓ ਮਜਨੂ ਜਾ ਉਹਨੂੰ ਪੁੱਛਣ ਲੱਗਾ ਕਿ ਤੂੰ ਕਿਉਂ ਰੋਣਾ ਯਾਰ? ਕਹਿੰਦਾ ਜਿਸ ਦੇ ਨਾਲ ਮੈਂ ਰੋਜ਼ੀ ਮੰਗਦਾ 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 ਮੰਗਦਾ। ਬਾਬਾ ਸਾਈਂ ਜੀ ਸਮਾਪਤ ਫਰਮਾਓ, ਸੁਣਨ ਵਾਲੀ ਗੱਲ ਹੈ। ਇੱਕ ਕਲੰਦਰ ਜੰਗਲ ਅੰਦਰ ਕਿਤੇ ਰੋਂਦਾ ਫਿਰੇ ਵਿਚਾਰਾ, ਮਜਨੂ ਜਾ ਉਹਨੂੰ ਪੁੱਛਣ ਲੱਗਾ ਕਿ ਤੂੰ ਕਿਉਂ ਰੋਣਾ ਯਾਰਾ? ਤੇ ਮਜਨੂ ਜਾ ਉਹਨੂੰ ਪੁੱਛ ਰਿਹਾ ਕਿ ਤੂੰ ਕਿਉਂ ਰੋਣਾ ਯਾਰਾ? ਅੱਗੋਂ ਕੀ ਫਰਮਾਂਦਾ? ਕਹਿੰਦਾ ਜਿਸ ਦੇ ਨਾਲ ਮੈਂ ਰੋਜ਼ੀ ਮੰਗਦਾ ਉਹ ਰਿਛ ਮਰਿਆ ਹਮਾਰਾ। ਕਹਿੰਦਾ ਜਿਸ ਦੇ ਨਾਲ ਮੈਂ ਰੋਜ਼ੀ ਮੰਗਦਾ ਉਹ ਰਿਛ ਮਰਿਆ ਹਮਾਰਾ। ਉਹ ਦਰ ਦਰ ਤੋਂ ਮੈਂ ਟੁਕੜੇ ਮੰਗਦਾ ਤੇ ਮੰਗ ਕੇ ਕਰਦਾ ਗੁਜ਼ਾਰਾ। ਦਰ ਦਰ ਤੋਂ ਮੈਂ ਟੁਕੜੇ ਮੰਗਦਾ ਤੇ ਮੰਗ ਮੰਗ ਕਰਦਾ ਗੁਜ਼ਾਰਾ। ਓ ਲਾਜ ਮੇਰੀ ਪਤ ਰੱਖਿਓ ਭਲਾ ਝੂਲੇ ਲਾਲਣ, ਮੇਰੀ ਪਤ ਰੱਖਿਓ ਭਲਾ ਝੂਲੇ ਲਾਲਣ, ਲਾਜ ਮੇਰੀ ਪਤ ਰੱਖਿਓ ਭਲਾ ਝੂਲੇ ਲਾਲਣ, ਲਾਜ ਮੇਰੀ ਪਤ ਰੱਖਿਓ ਭਲਾ ਝੂਲੇ ਲਾਲਣ, ਜਿੰਦੜੀ ਦਾ ਸੇਵਣ ਦਾ ਸ਼ਾਹਬਾਜ਼ ਕਲੰਦਰ, ਦਮਾਦਮ ਮਸਤ ਕਲੰਦਰ, ਦਮਾਦਮ ਮਸਤ ਕਲੰਦਰ, ਅਲੀ ਦਾ ਪਹਿਲਾ ਨੰਬਰ, ਅਲੀ ਦਾ ਪਹਿਲਾ ਨੰਬਰ, ਅਲੀ ਦਾ ਪਹਿਲਾ ਨੰਬਰ, ਲਾਲ ਸ਼ਾਹਬਾਜ਼ ਕਲੰਦਰ, ਲਾਲ ਸ਼ਾਹਬਾਜ਼ ਕਲੰਦਰ, ਅਲੀ ਦਮ ਦਮ ਦੇ ਅੰਦਰ, ਅਲੀ ਦਮ ਦਮ ਦੇ ਅੰਦਰ, ਲਾਜ ਮੇਰੀ ਹੋ ਲਾਜ ਮੇਰੀ।
ਲਾਲ ਕਲੰਦਰ, ਦਮਾਦਮ ਮਸਤ ਕਲੰਦਰ, ਅਲੀ ਦਾ ਪਹਿਲਾ ਨੰਬਰ, ਅਲੀ ਦਾ ਮਸਤ ਕਲੰਦਰ, ਅਲੀ ਦਾ ਪਹਿਲਾ ਨੰਬਰ।
ਲਾਜ ਮੇਰੀ ਹੋ ਲਾਜ ਮੇਰੀ। ਚਾਰ ਚਰਾਗ ਤੇਰੇ ਬਲਣ ਹਮੇਸ਼ਾ,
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 ਬਲਣ ਹਮੇਸ਼ਾ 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 ਤੇਰੇ ਬਲਣ ਹਮੇਸ਼ਾ।
ਚਾਰ ਚਰਾਗ ਤੇਰੇ ਬਲਣ ਹਮੇਸ਼ਾ,
ਚਾਰ ਚਰਾਗ ਤੇਰੇ ਬਲਣ ਹਮੇਸ਼ਾ,
ਪੰਜਵਾਂ ਬਾਲਣ ਆਇਆ ਬਲਾ ਝੂਲੇ ਲਾਲਣ, ਓ ਪੰਜਵਾਂ ਬਾਲਣ
ਆਇਆ ਬਲਾ ਝੂਲੇ ਲਾਲਣ,
ਜਿੰਦੜੀ ਦਾ ਸੇਵਣ ਦਾ ਸ਼ਾਹਬਾਜ਼ ਕਲੰਦਰ, ਦਮਾਦਮ ਮਸਤ ਕਲੰਦਰ,
ਅਲੀ ਦਾ ਪਹਿਲਾ ਨੰਬਰ, ਅਲੀ ਦਾ ਪਹਿਲਾ ਨੰਬਰ,
ਅਲੀ ਦਮ ਦਮ ਦੇ ਅੰਦਰ,
ਅਲੀ ਦਮ ਦਮ ਦੇ ਅੰਦਰ,
ਲਾਲਾਂ ਦੇ ਲਾਲ ਕਲੰਦਰ,
ਲਾਲਾਂ ਦੇ ਲਾਲ ਕਲੰਦਰ,
ਓ ਲਾਜ ਮੇਰੀ, ਓ ਲਾਜ ਮੇਰੀ,
ਹੋ ਲਾਜ ਮੇਰੀ।
ਮਾਵਾਂ ਨੂੰ ਤੂੰ ਪੀਰਾ ਪੁੱਤਰ ਦੇ ਲੈ,
ਮਾਵਾਂ ਨੂੰ ਤੂੰ ਪੀਰਾ ਪੁੱਤਰ ਦੇ ਲੈ, ਮਾਵਾਂ ਨੂੰ ਤੂੰ ਪੀਰਾ ਪੁੱਤਰ ਦੇ ਲੈ, ਮਾਵਾਂ ਨੂੰ ਤੂੰ ਪੀਰਾ ਪੁੱਤਰ ਦੇ ਲੈ, ਮਾਵਾਂ ਨੂੰ ਤੂੰ ਪੀਰਾ ਪੁੱਤਰ ਦੇ ਲੈ, ਮਾਵਾਂ ਨੂੰ ਤੂੰ ਪੀਰਾ ਪੁੱਤਰ ਦੇ ਗਏ।
ਭੈਣਾਂ ਨੂੰ ਦੇ ਲੈ ਸੋਹਣੇ ਵੀਰ ਮਲਾ ਝੂਲੇ ਲਾਲਣ, ਓ
ਭੈਣਾਂ ਨੂੰ ਦੇ ਲੈ ਸੋਹਣੇ ਵੀਰ ਮਲਾ ਝੂਲੇ ਲਾਲਣ,
ਤੇਰੀ ਦਾ
ਸੇਵਨ ਦਾਸ ਦੀ ਸ਼ਾਬਾਜ਼ ਕਲੰਦਰ, ਦਮਾਦਮ ਮਸਤ ਕਲੰਦਰ, ਦਮਾਦਮ ਮਸਤ ਕਲੰਦਰ, ਅਲੀ ਦਾ ਪਹਿਲਾ ਨੰਬਰ,
ਅਲੀ ਦਾ ਪਹਿਲਾ ਨੰਬਰ,
ਬੂ ਅਲੀ ਸ਼ਾਹ ਕਲੰਦਰ, ਬੂ ਅਲੀ ਸ਼ਾਹ ਕਲੰਦਰ,
ਅਲੀ ਦਾ ਪਹਿਲਾ ਨੰਬਰ,
ਅਲੀ ਦਾ ਪਹਿਲਾ ਨੰਬਰ,
ਅਲੀ ਦਮ ਦਮ ਦੇ ਅੰਦਰ, ਓ ਲਾਜ ਮੇਰੀ, ਓ ਲਾਜ ਮੇਰੀ,
ਅਲੀ ਦਮ ਦਮ ਦੇ ਅੰਦਰ। ਲਾਜ ਮੇਰੀ ਪੱਤ ਰੱਖੀਂ ਮੌਲਾ ਝੂਲੇ ਲਾਲਣ, ਜਿੰਦੜੀ ਦਾ ਸੇਵਨ ਦਾਸ ਕੀ ਸ਼ਾਬਾਜ਼ ਕਲੰਦਰ, ਦਮਾਦਮ ਮਸਤ ਕਲੰਦਰ, ਅਲੀ ਦਾ ਪਹਿਲਾ ਨੰਬਰ, ਅਲੀ ਦਮ ਦਮ ਦੇ ਅੰਦਰ, ਬੂ ਅਲੀ ਸ਼ਾਹ ਕਲੰਦਰ, ਓ ਲਾਜ ਮੇਰੀ, ਓ ਲਾਜ ਮੇਰੀ।
ਗਗਨ ਗਗਨ ਤੇਰੀ ਨੌਬਤ ਵਾਜੇ।
ਚੋਲਾ ਫਰੀਦੀ ਪਾਇਆ ਮੈਂ ਗੂੜਾ, ਚੋਲਾ ਫਰੀਦੀ ਪਾਇਆ ਮੈਂ ਗੂੜਾ, ਚੋਲਾ ਮੇਰੇ ਖਵਾਜਾ ਦਾ ਚੂੜਾ, ਮੇਰੇ ਖਵਾਜਾ ਦਾ ਚੂੜਾ, ਬਾਹਾਂ 'ਚ ਮੇਰੇ ਕੇ ਚਿਸ਼ਤੀ ਚੁਨਰੀ, ਸਿਰ ਤੇ ਲੈ ਕੇ ਚਿੱਟੀ ਚੁੰਨੜੀ,
ਸਿਰ ਤੇ ਲੈ ਕੇ ਮੈਂ ਚਿੱਟੀ ਚੁੰਨੜੀ, ਯਾਰੀ ਮੈਂ ਸਜ ਗਈ ਆ, ਮੈਂ ਤੋ ਛਮ ਛਮ ਨਾਚੂ
ਮੋਰੇ ਖਵਾਜਾ ਘਰ ਆਏ, ਮੈਂ ਤੋ ਛਮ ਛਮ ਨਾਚੂ ਖਵਾਜਾ ਘਰ ਆਏ, ਮੈਂ ਤੋ ਛਮ ਛਮ ਨਾਚੂ ਮੋਰੇ ਖਵਾਜਾ ਘਰ ਆਏ, ਮੈਂ ਤੋ ਛਮ ਛਮ ਨਾਚੂ ਮੋਰੇ ਖਵਾਜਾ ਘਰ ਆਏ, ਮੈਂ ਤੋ ਛਮ ਛਮ ਨਾਚੂ ਮੋਰੇ ਖਵਾਜਾ ਘਰ ਆਏ, ਮੈਂ ਤੋ ਛਮ ਛਮ ਨਾਚੂ ਮੋਰੇ ਖਵਾਜਾ ਘਰ ਆਏ, ਮੈਂ ਤੋ ਛਮ ਛਮ ਨਾਚੂ ਮੋਰੇ ਖਵਾਜਾ ਘਰ ਆਏ, ਮੈਂ ਤੋ ਛਮ ਛਮ ਨਾਚੂ ਮੋਰੇ ਖਵਾਜਾ ਘਰ ਆਏ, ਮੈਂ ਤੋ ਛਮ ਛਮ ਨਾਚੂ ਮੋਰੇ ਖਵਾਜਾ ਘਰ ਆਏ, ਮੈਂ ਤੋ ਛਮ ਮੋਰੇ ਖਵਾਜਾ ਘਰ ਆਏ, ਮੈਂ ਤੋ ਛਮ ਛਮ ਨਾਚੂ ਮੋਰੇ ਖਵਾਜਾ ਘਰ ਆਏ, ਮੈਂ ਤੋ ਛਮ ਛਮ ਨਾਚੂ ਮੋਰੇ ਖਵਾਜਾ ਘਰ ਆਏ, ਮੈਂ ਤੋ ਛਮ ਛਮ ਨਾਚੂ ਮੋਰੇ ਖਵਾਜਾ ਘਰ ਆਏ, ਮੈਂ ਤੋ ਛਮ ਛਮ ਨਾਚੂ ਮੋਰੇ ਖਵਾਜਾ ਘਰ ਆਏ, ਮੈਂ ਤੋ ਛਮ ਛਮ ਨਾਚੂ ਮੋਰੇ ਖਵਾਜਾ ਘਰ ਆਏ, ਮੈਂ ਤੋ ਛਮ ਛਮ ਨਾਚੂ ਮੋਰੇ ਖਵਾਜਾ ਘਰ ਆਏ, ਮੈਂ ਤੋ ਛਮ ਛਮ ਨਾਚੂ।
ਭਰਿਆ ਨੀ ਵੇੜਾ ਭਰਿਆ ਸਗਨਾਂ
ਭਰਿਆ ਨੀ ਵੇੜਾ ਭਰਿਆ ਸਗਨਾਂ ਨਾਲ,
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 ਭਰਿਆ ਨੀ ਵੇੜਾ ਭਰਿਆ ਸਗਨਾਂ ਨਾਲ, ਭਰਿਆ ਨੀ ਵੇੜਾ ਭਰਿਆ ਸਗਨਾਂ ਨਾਲ।
ਮੇਰਾ ਖਵਾਜਾ ਵੇੜੇ ਭਰਿਆ ਨੀ ਵੇੜਾ ਭਰਿਆ ਸਗਨਾਂ ਨਾਲ,
ਵੇੜੇ ਭਰਿਆ ਨੀ ਵੇੜਾ ਭਰਿਆ ਸਗਨਾਂ
ਓ ਮੇਰਾ ਖਵਾਜਾ ਵੇੜੇ ਭਰਿਆ ਨੀ ਵੇੜਾ ਭਰਿਆ ਸਗਨਾਂ, ਓ ਮੇਰਾ ਖਵਾਜਾ ਵੇੜੇ ਭਰਿਆ ਨੀ ਵੇੜਾ ਭਰਿਆ ਸਗਨਾਂ
ਬਰਕਤ ਸਾਰੀ ਖਵਾਜਾ ਪੀਰਾਂ ਦੀ, ਬਰਕਤ ਸਾਰੀ ਖਵਾਜਾ ਪੀਰਾਂ ਦੀ,
ਸਾਰੀ ਖਵਾਜਾ ਪੀਰਾਂ ਦੀ,
ਬਰਕਤ ਸਾਰੀ ਖਵਾਜਾ ਪੀਰਾਂ ਦੀ, ਬਰਕਤ ਸਾਰੀ ਮੌਲਾ ਅਲੀ ਦੀ,
ਸਾਰੀ ਮੌਲਾ ਅਲੀ ਦੀ, ਸਾਰੀ ਮੌਲਾ ਅਲੀ ਦੀ,
ਬਰਕਤ ਸਾਰੀ ਮੌਲਾ ਅਲੀ ਦੀ,
ਬਰਕਤ ਸਾਰੀ ਮੌਲਾ ਅਲੀ ਦੀ,
ਬਰਕਤ ਸਾਰੀ ਮੌਲਾ ਅਲੀ ਦੀ,
ਮੌਲਾ ਅਲੀ ਦੀ,
ਬਰਕਤ ਸਾਰੀ ਮੌਲਾ ਅਲੀ ਦੀ, ਬਰਕਤ ਸਾਰੀ ਮੌਲਾ ਅਲੀ ਦੀ, ਬਰਕਤ ਸਾਰੀ ਮੌਲਾ ਅਲੀ ਦੀ,
ਬਰਕਤ ਸਾਰੀ ਮੌਲਾ ਅਲੀ ਦੀ,
ਬਰਕਤ ਸਾਰੀ ਮੌਲਾ ਅਲੀ ਦੀ।
ਮੇਰਾ ਡੁੱਬਦੀ ਦਾ ਹੱਥ ਫੜਿਆ ਨੀ ਮੇਰਾ
ਡੁੱਬਦੀ ਦਾ ਹੱਥ ਫੜਿਆ ਨੀ ਵੇੜਾ ਭਰਿਆ ਸੱਜਣਾ ਦਾ,
ਖਾਲੀ ਭਾਂਡਾ ਭਰਿਆ ਨੀ ਵੇੜਾ ਭਰਿਆ ਸੱਜਣਾ ਦਾ,
ਮੇਰਾ ਖਾਲੀ ਭਾਂਡਾ ਭਰਿਆ ਨੀ ਵੇੜਾ ਭਰਿਆ ਸੱਜਣਾ ਦਾ,
ਖਾਲੀ ਭਾਂਡਾ ਭਰਿਆ ਨੀ।
ਭਰਿਆ ਨੀ
ਭਰਿਆ ਨੀ ਵੇੜਾ,
ਭਰਿਆ ਨੀ ਵੇੜਾ ਭਰਿਆ ਸੱਜਣਾ ਦਾ, ਭਰਿਆ ਨੀ ਵੇੜਾ ਭਰਿਆ ਸੱਜਣਾ ਦਾ, ਭਰਿਆ ਨੀ ਵੇੜਾ।
ਹਲੇ ਹਲੇ ਹਲੇ। ਸੋ ਸਾਰੀ ਸੰਗਤ ਨੂੰ ਬੇਨਤੀ ਹੈ ਜੀ, ਇਸ ਪਾਰਟੀ ਬਾਰੇ ਇੱਕ ਵਾਰੀ ਤਾੜੀ ਮਾਰ ਦਿਓ ਜੀ, ਕਿਉਂਕਿ ਮੈਂ ਤਾਂ ਇੱਕ ਤੁਹਾਡੇ ਸ਼ਹਿਰ ਦਾ ਹੀ ਬੱਚਾ ਜੀ। ਸੋ ਸਾਡੇ ਸਾਈਂ ਜੀ ਵੀ
ਯਾਰ ਮਿਲੇ
ਯਾਰ ਮਿਲੇ ਤਦ ਯਾਰੀ ਲਾਵਣ ਚਸ ਹੈ।
ਯਾਰ ਮਿਲੇ ਲਜਪਾਲ ਮਿਲੇ, ਤਦ ਯਾਰੀ ਲਾਵਣ ਚਸ।
ਕਹਾ ਫਿਰ ਹੈ ਜਿਹੜਾ ਲਾ ਕੇ ਯਾਰੀ ਪਿੱਛੋਂ ਆਖੇ ਮੇਰੀ ਬਸ ਹੈ।
ਕਾਫਿਰ ਹੈ ਜਿਹੜਾ
ਲਾ ਕੇ ਆਰੀ ਪੁੱਛ ਆ ਕੇ ਮੇਰੀ ਜੇ ਸਿਰ ਦਿੱਤੀਆਂ ਯਾਰ ਮਿਲੇ ਹੈ, ਸਿਰ ਸਿਰ ਦੇਵਣ ਕੀ ਕਸ ਹੈ। ਜੇ ਸਿਰ ਦਿੱਤੀਆਂ ਯਾਰ ਮਿਲੇ ਹੈ, ਸਿਰ ਸਿਰ ਦੇਵਣ ਕੀ ਕਸ ਹੈ।
ਜੇ ਸਿਰ ਦਿੰਦਾ ਯਾਰ ਮਿਲੇ, ਫਿਰ ਸਿਰ ਦੇਵਣ ਕੀ ਚਸ।
ਜੇ ਸਿਰ ਦਿੱਤੀਆਂ
ਬਾਹੋਂ ਫੜ ਕੇ ਸਾਨੂੰ ਵੀ ਕੰਢੇ ਲਾ ਜਾ,
ਬਾਹੋਂ ਫੜ ਕੇ ਸਾਨੂੰ ਵੀ ਕੰਢੇ ਲਾ ਜਾ,
ਬਾਹੋਂ ਫੜ ਕੇ ਸਾਨੂੰ ਵੀ ਕੰਢੇ ਲਾ ਜਾ,
ਅਸਾਂ ਵੀ ਵੀਰਾ ਪਾਰ ਲੰਘਣਾ।
ਬਾਹੋਂ ਫੜ ਕੇ ਸਾਨੂੰ ਵੀ ਕੰਢੇ ਲਾ ਜਾ, ਅਸਾਂ ਵੀ ਵੀਰਾ ਪਾਰ ਲੰਘਣਾ। ਬਾਹੋਂ ਫੜ ਕੇ ਸਾਨੂੰ ਵੀ ਕੰਢੇ ਲਾ ਜਾ, ਅਸਾਂ ਵੀ ਵੀਰਾ ਪਾਰ ਲੰਘਣਾ। ਬਾਹੋਂ ਫੜ ਕੇ ਸਾਨੂੰ ਵੀ ਕੰਢੇ ਲਾ ਜਾ, ਅਸਾਂ ਵੀ ਵੀਰਾ ਪਾਰ ਲੰਘਣਾ। ਬਾਹੋਂ ਫੜ ਕੇ ਸਾਨੂੰ ਵੀ ਕੰਢੇ
ਲਾ ਜਾ, ਅਸਾਂ ਵੀ ਵੀਰਾ ਲੰਘਣਾ।
ਬਾਹੋਂ ਫੜ ਕੇ ਸਾਨੂੰ ਵੀ ਕੰਢੇ ਲਾ ਜਾ, ਅਸਾਂ ਵੀ ਮੀਰਾ ਪਾਰ ਲੰਘਣਾ।
ਬਾਹੋਂ ਫੜ ਕੇ ਸਾਨੂੰ ਵੀ ਕੰਢੇ ਲਾ ਜਾ,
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 ਅਸਾਂ ਵੀ ਮੀਰਾ ਪਾਰ ਲੰਘਣਾ,
ਅਸਾਂ ਵੀ ਮੀਰਾ ਪਾਰ ਲੰਘਣਾ।
ਫੇਰਾ ਦੁਖੀਆਂ ਗਰੀਬਾਂ ਵੱਲ ਪਾ ਜਾ,
ਫੇਰਾ ਦੁਖੀਆਂ ਗਰੀਬਾਂ ਵੱਲ ਪਾ ਜਾ,
ਅਸਾਂ ਵੀ ਮੀਰਾ ਪਾਰ ਲੰਘਣਾ।
ਅਸਾਂ ਵੀ ਮੀਰਾ ਪਾਰ ਲੰਘਣਾ। ਅਸਾਂ ਵੀ ਮੀਰਾ ਪਾਰ ਲੰਘਣਾ।
ਬੇੜੀ
ਅਸਾਂ ਵੀ ਮੀਰਾ ਪਾਰ ਲੰਘਣਾ।
ਬਾਂਹ ਫੜ ਕੇ
ਤੂੰ ਬੇੜੀ ਕੰਢੇ ਲਾ ਜਾ, ਅਸਾਂ ਵੀ ਮੀਰਾ ਪਾਰ ਲੰਘਣਾ।
ਫੇਰਾ ਦੁਖੀਆਂ ਗਰੀਬਾਂ ਵੱਲ ਪਾ,
ਅਸਾਂ ਵੀ ਮੀਰਾ ਪਾਰ ਲੰਘਣਾ।
ਫੇਰਾ
ਗਰੀਬਾਂ ਵੱਲ ਪਾ ਜਾ, ਅਸਾਂ ਵੀ ਮੀਰਾ ਪਾਰ ਲੰਘਣਾ।
ਗੌਸ ਪਾਕ ਮੀਰਾ ਤੇਰਾ ਜੱਗ ਵਿੱਚ ਰਾਜ,
ਪਾਕ ਮੀਰਾ ਤੇਰਾ ਜੱਗ ਵਿੱਚ ਰਾਜ,
ਗੌਸ ਪਾਕ ਮੀਰਾ ਤੇਰਾ ਜੱਗ ਵਿੱਚ ਰਾਜ,
ਗੌਸ ਪਾਕ ਮੀਰਾ ਤੇਰਾ ਜੱਗ ਵਿੱਚ ਰਾਜ,
ਤੇਰਾ ਜੱਗ ਵਿੱਚ ਰਾਜ,
ਤੇਰਾ ਜੱਗ ਵਿੱਚ ਰਾਜ, ਤੇਰਾ ਜੱਗ ਵਿੱਚ ਰਾਜ, ਤੇਰਾ ਜੱਗ ਵਿੱਚ ਰਾਜ,
ਤੇਰਾ ਜੱਗ ਵਿੱਚ ਰਾਜ, ਤੇਰਾ ਜੱਗ ਵਿੱਚ ਰਾਜ, ਤੇਰਾ ਜੱਗ ਵਿੱਚ ਰਾਜ। ਅਬਦੁਲ ਕਾਦਰ ਸ਼ਾਹ ਜੀ ਦਾ ਤੇਰਾ ਜੱਗ ਵਿੱਚ ਰਾਜ,
ਤੇਰਾ ਜੱਗ ਵਿੱਚ ਰਾਜ, ਤੇਰਾ ਜੱਗ ਵਿੱਚ ਰਾਜ,
ਅਬਦੁਲ ਕਾਦਰ ਸ਼ਾਹ ਜੀ ਦਾ ਤੇਰਾ ਜੱਗ ਵਿੱਚ ਰਾਜ,
ਤੇਰਾ ਜੱਗ ਵਿੱਚ ਰਾਜ, ਜੀ ਦਾ ਤੇਰਾ ਜੱਗ ਵਿੱਚ ਰਾਜ।
ਗੌਸ ਪਾਕ ਮੀਰਾ ਤੇਰਾ ਜੱਗ ਵਿੱਚ ਰਾਜ,
ਗੌਸ ਪਾਕ ਮੀਰਾ ਤੇਰਾ ਜੱਗ ਵਿੱਚ ਰਾਜ,
ਤੇਰਾ ਜੱਗ ਵਿੱਚ ਰਾਜ, ਤੇਰਾ ਜੱਗ ਵਿੱਚ ਰਾਜ,
ਤੇਰਾ ਜੱਗ ਵਿੱਚ ਰਾਜ, ਤੇਰਾ ਜੱਗ ਵਿੱਚ ਰਾਜ, ਤੇਰਾ ਜੱਗ ਵਿੱਚ ਰਾਜ,
ਅਬਦੁਲ ਕਾਦਰ ਸ਼ਾਹ ਜੀ ਦਾ ਤੇਰਾ ਜੱਗ ਵਿੱਚ ਰਾਜ,
ਤੇਰਾ ਜੱਗ ਵਿੱਚ ਰਾਜ, ਤੇਰਾ ਜੱਗ ਵਿੱਚ ਰਾਜ, ਤੇਰਾ ਜੱਗ ਵਿੱਚ ਰਾਜ, ਤੇਰਾ ਜੱਗ ਵਿੱਚ ਰਾਜ।
ਸਾਰੇ ਦੁੱਖਾਂ ਵਾਲੇ ਹੱਥੀ ਤੇਰੇ ਹੱਥ ਲਾ ਜੇ,
ਸਾਰੇ ਦੁੱਖਾਂ ਵਾਲੇ ਹੱਥੀਂ ਤੇਰੇ ਹੱਥ ਲਾ ਦੇ,
ਸਾਰੇ ਦੁੱਖਾਂ ਵਾਲੇ ਹੱਥੀ ਤੇਰੇ ਹੱਥ ਲਾ ਜੇ,
ਸਾਰੇ ਦੁੱਖ ਵਾਲੇ ਹੱਥੀਂ ਤੇਰੇ
ਫੇਰਾ ਦੁਖੀਆਂ ਗਰੀਬਾਂ ਵੱਲ ਪਾ ਜਾ, ਫੇਰਾ ਦੁਖੀਆਂ ਗਰੀਬਾਂ ਵੱਲ ਪਾ ਜਾ, ਅਸਾਂ ਵੀ ਮੀਰਾ ਪਾਰ ਲੰਘਣਾ। ਫੇਰਾ
ਅਸਾਂ ਵੀ ਮੀਰਾ ਪਾਰ ਲੰਘਣਾ।
ਅਸਾਂ ਵੀ ਮੀਰਾ ਪਾਰ ਲੰਘਣਾ।
ਰਾਜ।